ਹਾਂਜੀ ਪਿਆਰੇ ਬੱਚਿਓ, ਅੱਜ ਤਿੰਨ ਅੱਖਰਾਂ ਵਾਲੇ ਮੁਕਤਾ ਸ਼ਬਦ ਆ ਜਿਹੜੇ ਆਪਾਂ ਉਹ ਕਰਦੇ ਆਂ। ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਮੁਕਤਾ ਸ਼ਬਦ ਕਰ ਵੀ ਚੁੱਕੇ ਹਾਂ ਦੋ ਅੱਖਰਾਂ ਵਾਲੇ, ਜਿਨ੍ਹਾਂ ਦੇ ਵਿੱਚ ਦੋ ਅੱਖਰ ਆਉਂਦੇ ਸੀਗੇ। ਤੁਸੀਂ ਸਾਰਿਆਂ ਨੇ ਮੇਰੇ ਮਗਰ ਮਗਰ ਬੋਲਣਾਗਾ ਤਾਂ ਕਿ ਆਪਾਂ ਨੂੰ ਸਮਝ ਆ ਜਾਏ, ਠੀਕ ਆ? ਸਾਰੇ ਬੱਚਿਆਂ ਨੇ ਨਾਲ ਜਵਾਬ ਦੇਣਾ। ਹਾਂਜੀ, ਗੱਗਾ ਗ, ਰਾਰਾ ਰ, ਮੰਮਾ ਮ, ਗ ਰ ਮ, ਗਰਮ।
ਗ, ਰਾ ਰ, ਮੰਮਾ ਮ, ਗਰਮ,
ਨੰਨਾ ਨ, ਰਾਰਾ ਰ, ਮੰਮਾ ਮ, ਨ ਰ ਮ, ਨਰਮ।
ਨੰਨਾ ਨ, ਰਾ ਰ, ਮੰਮਾ ਮ, ਨਰਮ,
ਠੀਕ ਆ। ਕੱਕਾ ਕ, ਲੱਲਾ ਲ, ਮੰਮਾ ਮ, ਕ ਲ ਮ, ਕਲਮ।
ਕੱਕਾ ਕ, ਲੱਲਾ ਲ, ਮੰਮਾ ਮ, ਕਲਮ,
ਠੀਕ ਆ। ਜਿਹੜੀ ਆਵਾਜ਼ ਆ ਲਗਾਤਾਰ ਇਹ ਕੱਢਣੀ ਆ, ਜਿਵੇਂ ਕ ਲ ਮ। ਇਹ ਨਹੀਂ ਹੈਗਾ ਰੋਕ ਕੇ ਬੋਲੋ ਤੁਸੀਂ ਕ ਲ ਮ ਐਂ ਬੋਲੋਗੇ ਤਾਂ ਤੁਹਾਨੂੰ ਜਿਹੜਾ ਹੈਗਾ ਸ਼ਬਦ ਪੜ੍ਹਨਾ ਨਹੀਂ ਆਊਗਾ। ਨਾਲ ਦੀ ਨਾਲ ਤੇਜ਼ੀ ਦੇ ਵਿੱਚ ਬੋਲਣਾਗਾ, ਠੀਕ ਹੈ ਜੀ। ਕਲਮ। ਅੱਗੇ ਨੰਨਾ ਨ, ਗੱਗਾ ਗ, ਰਾਰਾ ਰ, ਨ ਗ ਰ, ਨਗਰ।
ਨੰਨਾ ਨ, ਗੱਗਾ ਗ, ਰਾ ਰ, ਨਗਰ,
ਠੀਕ ਹੈ ਜੀ, ਪੜ੍ਹਨਾ ਆ ਗਿਆ ਨਾ? ਦੇਖੋ ਕਿਵੇਂ ਸਹੀ ਤਰੀਕੇ ਨਾਲ ਆ ਜਾਂਦਾਗਾ। ਅੱਗੇ ਪੜ੍ਹਦੇ ਹਾਂ ਆਪਾਂ। ਮੰਮਾ ਮ, ਟੈਂਕਾ ਟ, ਰਾਰਾ ਰ, ਮ ਟ ਰ।
ਮੰਮਾ ਮ, ਟੈਂਕਾ ਟ, ਰਾ ਰ, ਮਟਰ,
ਅੱਗੇ ਬੋਲਦੇ ਹਾਂ ਸੱਸਾ ਸ, ੜਾੜਾ ੜ, ਕੱਕਾ ਕ, ਸੜਕ, ਸੜਕ।
ਸੱਸਾ ਸ, ੜਾੜਾ ੜ, ਕੱਕਾ ਕ, ਸੜਕ,
ਵੈਰੀ ਗੁੱਡ, ਸ਼ਾਬਾਸ਼। ਕੱਕਾ ਕ, ਣਾਣਾ ਣ, ਕੱਕਾ ਕ, ਕਣਕ, ਠੀਕ ਆ।
ਕੱਕਾ ਕ, ਨਾਣਾ ਨ, ਕੱਕਾ ਕ, ਕਣਕ।
ਫੱਫੇ ਪੈਰ ਬਿੰਦੀ ਫ,
ਫੱਫੇ ਬਿੰਦੀ ਫ, ਰਾ ਰ, ਸੱਸੇ ਬਿੰਦੀ ਸ,
ਰਾਰਾ ਰ, ਸੱਸੇ ਪੈਰ ਬਿੰਦੀ ਸ, ਫਰਸ਼, ਫਰਸ਼।
ਫਰਸ਼।
ਅੱਗੇ ਪੜ੍ਹਦੇ ਹਾਂ ਜੀ ਆਪਾਂ। ਚੱਚਾ ਚ, ਮੰਮਾ ਮ, ਕੱਕਾ ਕ, ਚਮਕ,
ਚੱਚਾ ਚ, ਮੰਮਾ ਮ, ਕੱਕਾ ਕ, ਚਮਕ, ਕੱਕਾ ਕ, ਰਾ ਰ, ਦੱਦਾ ਦ,
ਕੱਕਾ ਕ, ਰਾਰਾ ਰ, ਦੱਦਾ ਦ, ਕ ਰ ਦ।
ਕ ਰ ਦ।
ਅੱਗੇ ਪੜ੍ਹਦੇ ਹਾਂ। ਫੱਫਾ ਫ, ਸੱਸਾ ਸ, ਲੱਲਾ ਲ, ਫਸਲ।
ਫੱਫਾ ਫ, ਸੱਸਾ ਸ, ਲੱਲਾ ਲ, ਫਸਲ।
ਠੀਕ ਆ। ਇਸ ਤਰ੍ਹਾਂ ਸ਼ਬਦ ਆ ਜਿਹੜੇ ਆਪਾਂ ਜਦੋਂ ਤੇਜ਼ੀ ਨਾਲ ਪੜਾਂਗੇ ਮੁਹਾਰਨੀ ਦੇ ਹਿਸਾਬ ਨਾਲ ਮੁਕਤਾ ਸ਼ਬਦਾਂ ਦੇ, ਤਾਂ ਇਸ ਤਰੀਕੇ ਨਾਲ ਆਪਾਂ ਪੜ੍ਹ ਸਕਾਂਗੇ। ਅਗਲਾ ਜਿਹੜਾ ਹੈਗਾ ਚਾਰਟ ਆਪਾਂ ਉਹ ਕਰਦੇ ਹਾਂ। ਇਹ ਪਹਿਲਾ ਸੀਗਾ ਆਪਣਾ, ਕਲੀਅਰ ਹੋ ਗਿਆ। ਹੁਣ ਅੱਗੇ ਜਿਹੜਾ ਹੈਗਾ ਇਹ ਵੀ ਮੁਕਤਾ ਸ਼ਬਦ ਆ ਜਿਹੜੇ ਤੁਹਾਡੇ ਕੋਲ ਹੈਗੇ ਆ, ਜਿਹੜੇ ਆਪਾਂ ਪੜਾਂਗੇ। ਸਾਰਿਆਂ ਨੇ ਧਿਆਨ ਨਾਲ ਦੇਖਣਾ ਤੇ ਉਹਦੇ ਪੱਪੇ ਚੋਂ ਆਵਾਜ਼ ਆਉਂਦੀ ਪ, ਵਾਵੇ ਚੋਂ, ਨੰਨੇ ਚੋਂ, ਪ ਵ ਨ, ਭੱਬਾ ਭ, ਵਾਵਾ ਵ, ਨੰਨਾ ਨ, ਭਵਨ, ਭਵਨ।
ਪ, ਵ, ਨ, ਪਵਨ। ਭੱਬਾ ਭ, ਵਾਵਾ ਵ, ਨੰਨਾ ਨ, ਭਵਨ।
ਵੈਰੀ ਗੁੱਡ, ਸ਼ਾਬਾਸ਼। ਅੱਗੇ ਪੜ੍ਹਦੇ ਹਾਂ। ਵਾਵਾ ਵ, ਤੱਤਾ ਤ, ਨੰਨਾ ਨ, ਵ ਤ ਨ।
ਵਾਵਾ ਵ, ਤੱਤਾ ਤ, ਨੰਨਾ ਨ, ਵਤਨ।
ਅੱਗੇ ਮੰਮਾ ਮ, ਦੱਦਾ ਦ, ਨੰਨਾ ਨ, ਮ ਦ ਨ, ਆੜਾ ਅ, ਮੰਮਾ ਮ, ਨੰਨਾ ਨ, ਅ ਮ ਨ, ਪੱਪਾ ਪ, ਰਾਰਾ ਰ, ਸੱਸਾ ਸ, ਪ ਰ ਸ।
ਮੰਮਾ ਮ, ਦੱਦਾ ਦ, ਨੰਨਾ ਨ, ਮਦਨ। ਆੜਾ ਅ, ਮੰਮਾ ਮ, ਨੰਨਾ ਨ, ਅਮਨ, ਪੱਪਾ ਪ, ਰਾਰਾ ਰ, ਸੱਸਾ ਸ, ਪਰਸ।
ਅੱਗੇ ਹੈ, ਅੱਗੇ ਜਿਹੜੇ ਸ਼ਬਦ ਬਣੇ ਆ ਇਹਦੇ ਭਵਨ ਦੇ ਨਾਲ ਰ ਮ ਨ ਕੀ ਬਣ ਗਿਆ?
ਰਮਨ।
ਭਜਨ, ਪਰਸ।
ਭਜਨ। ਪਰਸ।
ਅੱਗੇ ਪੜ੍ਹਦੇ ਹਾਂ ਜੀ ਆਪਾਂ। ਹੁਣ ਆ ਗਏ ਨੇ ਵਾਕ, ਜਿਹੜੇ ਤਿੰਨ ਅੱਖਰਾਂ ਵਾਲੇ ਸ਼ਬਦਾਂ ਤੋਂ ਵਾਕ ਆਪਾਂ ਬਣਾਉਣੇ ਆ ਇੱਕ ਇੱਕ ਲਾਈਨ ਦੇ, ਉਹ ਵੀ ਤੁਸੀਂ ਆਪਾਂ ਪੜ੍ਹਦੇ ਹਾਂ ਹੁਣ। ਰਾਰਾ ਰ, ਮ, ਨ, ਰਮਨ, ਖ, ਤ, ਖਾਤ, ਫ, ੜ, ਫੜ, ਰਮਨ, ਖਾਤ, ਫੜ, ਚਰਨ, ਜਲ, ਭਰ, ਚਰਨ, ਜਲ, ਭਰ।
ਰਾਰਾ ਰ, ਮ, ਰਮਨ, ਖ, ਕ, ਖਤ, ਫ, ੜ, ਫੜ, ਰਮਨ, ਖਤ, ਫੜ, ਚਰਨ, ਜਲ, ਭਰ,
ਅੱਗੇ ਚੜੇ ਅਮਰ, ਅਮਰ, ਘਰ, ਘਰ, ਵੜ, ਵੜ, ਅਮਰ, ਘਰ, ਵੜ।
ਅਮਰ, ਘਰ,
ਅੱਗੇ ਬਲਬ, ਬਲਬ, ਗਰਮ, ਗਰਮ, ਹਨ, ਹਨ, ਬਲਬ, ਗਰਮ, ਹਨ।
ਹਨ,
ਅੱਗੇ ਆ ਮਟਰ, ਨਰਮ, ਹਨ, ਮਟਰ, ਨਰਮ, ਹਨ।
ਮਟਰ, ਨਰਮ,
ਅਮਨ, ਕਲਮ, ਘੜਾ, ਅਲਮ, ਅਮਨ, ਕਲਮ, ਘੜ।
ਅਮਨ, ਕਲਮ, ਘੜਾ,
ਠੀਕ ਹੈ। ਅੱਗੇ ਆ ਕਰਨ, ਮਦਦ, ਕਰ, ਕਰਨ, ਮਦਦ, ਕਰ।
ਕਰਨ, ਮਦਦ, ਕਰ,
ਅੱਗੇ ਮਦਨ, ਕਰਦ, ਫੜ, ਮਦਨ, ਕਰਦ, ਫੜ।
ਮਦਨ, ਕਰਦ, ਫੜ,
ਗਰਦਨ, ਬਰਤਨ, ਬਰਤਨ, ਕਸਰਤ, ਸ਼ਲਗਮ, ਪਰਬਤ, ਦਰਖਤ, ਦਰਖਤ, ਬਰਤਨ, ਅਦਰਕ, ਅਚਕਨ, ਅਚਕਨ, ਸ਼ਰਬਤ, ਸ਼ਰਬਤ, ਅਰਜਨ, ਅਰਜਨ, ਪਰਬਤ।
ਗਰਦਨ, ਬਰਤਨ, ਕਸਰਤ, ਸ਼ਲਗਮ, ਪਰਬਤ, ਦਰਖਤ, ਬਰਤਨ, ਅਦਰਕ, ਸ਼ਰਬਤ, ਅਰਜਨ, ਪਰਬਤ।
ਇਹ ਸੀਗਾ ਦੂਸਰਾ। ਅੱਗੇ ਕਰਦੇ ਹਾਂ ਆਪਾਂ ਤਿੰਨ ਅੱਖਰਾਂ ਤੋਂ ਚਾਰ ਅੱਖਰਾਂ ਵਾਲੇ ਸ਼ਬਦ ਆ ਜਿਹੜੇ ਆਪਾਂ ਉਹ ਪੜਾਂਗੇ, ਉਹ ਦੇਖਾਂਗੇ ਸਾਰੇ ਜਣੇ। ਉਹ ਨਾਲ ਬੋਲਿਆ ਕਰੋ, ਉੱਚੀ ਬੋਲਿਆ ਕਰੋ, ਜਵਾਬ ਫੇਰ ਪਤਾ ਲੱਗਦਾ ਵੀ ਤੁਸੀਂ ਦਿੱਤਾਗਾ। ਚਲੋ ਸ਼ੁਰੂ ਕਰਦੇ ਹਾਂ। ਕਲਮ, ਕਲਮ, ਬਟਨ, ਬਟਨ, ਮਟਰ, ਗਰਮ, ਰਮਨ, ਨਗਰ, ਬਲਬ, ਭਗਤ, ਚਮਕ, ਦਰਦ, ਅਕਲ, ਸਬਕ, ਮਦਦ, ਕਣਕ, ਸ਼ਬਦ, ਰਬੜ, ਗਰਦਨ, ਅਜਗਰ, ਕਸਰਤ, ਹਸਰਤ, ਟਮ ਟਮ, ਮਲ ਮਲ, ਦਰਜਨ, ਹਰਮਨ, ਸ਼ਲਗਮ।
ਕਲਮ, ਬਟਨ, ਮਟਰ, ਗਰਮ, ਰਮਨ, ਨਗਰ, ਬਲਬ, ਭਗਤ। ਚਮਕ। ਦਰਦ। ਅਕਲ। ਸਬਕ। ਮਦਦ। ਕਣਕ। ਸ਼ਬਦ। ਰਬੜ। ਗਰਦਨ। ਅਜਗਰ। ਕਸਰਤ। ਹਸਰਤ। ਟਮ ਟਮ। ਮਲ। ਦਰਜਨ। ਹਰਮਨ। ਸ਼ਲਗਮ।
ਇਹ ਹੋ ਗਏ ਚਾਰ ਅੱਖਰਾਂ ਵਾਲੇ ਸੀਗੇ ਤੇ ਤਿੰਨ ਅੱਖਰਾਂ ਵਾਲੇ ਜਿਹੜੇ ਆਪਾਂ ਕੀਤੇ ਆ। ਅੱਗੇ ਆਪਾਂ ਕਰਦੇ ਹਾਂ ਵੀ ਜਿਹੜੇ ਤਿੰਨ ਅੱਖਰਾਂ ਤੇ ਚਾਰ ਅੱਖਰਾਂ ਤੋਂ ਮਿਲ ਕੇ ਜਿਹੜੇ ਆਪਣੇ ਕੋਲੇ ਬਣ ਜਾਂਦੇ ਆ ਸ਼ਬਦ, ਉਹ ਆਪਾਂ ਕਰਦੇ ਆ। ਠੀਕ ਹੈ ਜੀ। ਪਹਿਲਾ ਜਿਹੜਾ ਹੈਗਾ ਸ਼ਬਦ, ਸ਼ਬਦਾਂ ਤੋਂ ਗਾਂਹ ਵਾਕ ਬਣਾਉਣੇ ਆ, ਵਾਕ ਆ ਗਏ ਆਪਣੇ ਕੋਲੇ। ਚਲੋ ਜੀ, ਹਰਮਨ, ਹਰਮਨ, ਕਰਦ, ਕਰਦ, ਪਕੜ, ਪਕੜ, ਸਰਵਣ, ਸੌਰੀ, ਪਹਿਲਾਂ ਵਾਕ ਜਿਹੜਾ ਹਰਮਨ, ਕਰਦ, ਪਕੜ, ਸਰਵਣ, ਕਲਮ, ਘੜ, ਸਰਬਣ, ਕਲਮ, ਘੜ। ਇਸੇ ਤਰ੍ਹਾਂ ਹੀ ਵਾਕ ਜਿਹੜਾ ਪੂਰਾ ਹੋ ਜਾਂਦਾ। ਅੱਗੇ ਪੜ੍ਹਦੇ ਹਾਂ। ਸ਼ਲਗਮ, ਨਰਮ, ਹਨ, ਸ਼ਲਗਮ, ਨਰਮ, ਹਨ। ਹਰ ਜਸ, ਹਰ ਜਸ, ਬਲਦ, ਬਲਦ, ਫੜ, ਫੜ, ਹਰ ਜਸ, ਬਲਦ, ਫੜ। ਅੱਗੇ ਬਰਤਨ, ਗਰਮ, ਸਨ, ਬਰਤਨ, ਗਰਮ, ਸਨ। ਅੱਗੇ ਅਰਜਨ, ਤਰਕਸ਼, ਤਰਕਸ਼, ਫੜ, ਅਰਜਨ, ਤਰਕਸ਼, ਫੜ। ਅੱਗੇ ਸ਼ਬਨਮ, ਅਦਰਕ, ਰਗੜ, ਅਕਬਰ, ਕਸਰਤ ਕਰ। ਅੱਗੇ ਅੱਗੇ ਅਕਬਰ, ਕਸਰਤ ਕਰ, ਅਕਬਰ, ਕਸਰਤ ਕਰ। ਹੁਣ ਆਪਾਂ ਸਾਰੇ ਜਿਹੜੇ ਹੈਗੇ ਆ ਤੇਜ਼ੀ ਦੇ ਨਾਲ ਪੜ੍ਹਨਾ ਸਿੱਖਾਂਗੇ ਵੀ ਤੇਜ਼ੀ ਦੇ ਨਾਲ ਇਹ ਦੁਬਾਰਾ ਕਿਵੇਂ ਪੜ੍ਹੇ ਜਾਂਦੇ ਆ। ਇੱਕ ਵਾਰੀ ਇਹਨਾਂ ਨੂੰ ਸਾਰੇ ਕਿਵੇਂ ਪੜ੍ਹਦੇ ਆ। ਪਹਿਲਾਂ ਆਪਾਂ ਲਾਂਗੇ ਗਰਮ, ਗਰਮ। ਚਲੋ ਬੋਲੋ, ਨਰਮ, ਕਲਮ, ਨਗਰ, ਮਟਰ, ਸੜਕ, ਕਣਕ, ਫਰਸ਼, ਚਮਕ, ਕਰਦ, ਫਸਲ, ਧਰਮ, ਬਟਰ, ਲਮਕ, ਨਸਲ। ਚਲੋ ਅੱਗੇ ਪੜ੍ਹਦੇ ਹਾਂ ਜਿਹੜੇ ਸ਼ਬਦ ਬਣਾਏ ਵੀ। ਪਵਨ, ਭਵਨ, ਰਮਨ, ਵਤਨ, ਮਦਨ, ਭਜਨ, ਅਮਨ, ਅਮਨ, ਪਰਸ, ਰਮਨ, ਖਤ ਫੜ, ਚਰਨ ਜਲ ਭਰ, ਅਮਰ ਘਰ ਵੜ, ਬਲਬ ਗਰਮ ਹਨ, ਮਟਰ ਨਰਮ ਹਨ, ਅਮਨ ਕਲਮ ਘੜ, ਕਰਨ ਮਦਦ ਕਰ, ਕਰਨ ਮਦਦ ਕਰ, ਮਦਨ ਕਰਦ ਫੜ, ਮਦਨ ਕਰਦ ਫੜ, ਗਰਦਨ ਬਰਤਨ ਕਸਰਤ ਸ਼ਲਗਮ ਪਰਬਤ ਦਰਖਤ ਬਰਤਨ ਅਦਰਕ ਅਚਕਨ ਸ਼ਰਬਤ ਅਰਜਨ ਪਰਬਤ। ਅੱਗੇ ਪੜ੍ਹਦੇ ਹਾਂ ਆਪਾਂ ਅਗਲਾ। ਅੱਗੇ ਹੈ ਜੀ ਆਪਣੇ ਕੋਲੇ ਕਲਮ, ਬਟਨ, ਮਟਰ, ਗਰਮ, ਰਮਨ, ਨਗਰ, ਬਲਬ, ਭਗਤ, ਚਮਕ, ਦਰਦ, ਅਕਲ, ਸਬਕ, ਮਦਦ, ਕਣਕ, ਸ਼ਬਦ, ਰਬੜ, ਗਰਦਨ, ਅਜਗਰ, ਕਸਰਤ, ਹਸਰਤ, ਟਮ ਟਮ, ਮਲ ਮਲ, ਦਰਜਨ, ਹਰਮਨ, ਸ਼ਲਗਮ। ਅੱਗੇ ਚੱਲਦੇ ਹਾਂ ਜੀ ਆਪਾਂ, ਸਿੰਗਲ ਵਾਲੇ ਆ ਗਏ ਆਪਣੇ ਕੋਲੇ। ਹਰਮਨ ਕਰਦ ਪਕੜ, ਹਰਮਨ ਕਰਦ ਪਕੜ, ਸਰਵਣ ਕਲਮ ਘੜ, ਸਰਵਣ ਕਲਮ ਘੜ, ਸ਼ਲਗਮ ਨਰਮ ਹਨ, ਸ਼ਲਗਮ ਨਰਮ ਹਨ, ਹਰਜਸ ਬਲਦ ਫੜ, ਹਰਜਸ ਬਲਦ ਫੜ, ਬਰਤਨ ਗਰਮ ਸਨ, ਬਰਤਨ ਗਰਮ ਸਨ, ਅਰਜਨ ਤਰਕਸ਼ ਫੜ, ਅਰਜਨ ਤਰਕਸ਼ ਫੜ, ਸ਼ਬਨਮ ਅਦਰਕ ਰਗੜ, ਸ਼ਬਨਮ ਅਦਰਕ ਰਗੜ, ਅਕਬਰ ਕਸਰਤ ਕਰ, ਅਕਬਰ ਕਸਰਤ ਕਰ। ਇਹ ਸੀਗੇ ਜਿਹੜੇ ਮੁਕਤਾ ਸ਼ਬਦ ਜਿਹੜੇ ਹੁਣ ਤੱਕ ਆਪਾਂ ਪੜ੍ਹੇ ਆ। ਇਹ ਮੁਕਤਾ ਸ਼ਬਦ ਜਿਹੜੇ ਆਪਾਂ ਪੜ੍ਹੇ ਆ ਅੱਜ, ਜਿਹੜਾ ਆਪਾਂ ਨੇ ਡਿਜ਼ਾਈਨ ਜਿਹਾ ਕੀਤੇ ਉਹ ਕਿੱਧਰ ਗਿਆ?
ਜਿਹੜੇ ਆਪਾਂ ਮੁਕਤਾ ਸ਼ਬਦ ਆ ਬੇਟਾ, ਇਹਨੂੰ ਵਾਰ-ਵਾਰ ਰਿਪੀਟ ਕਰਕੇ ਤੁਸੀਂ ਪੜ੍ਹ ਸਕਦੇ ਆ। ਇਹ ਅੱਜ ਦੀ ਜਿਹੜੀ ਵੀਡੀਓ ਆਪਣੀ ਇੰਨੀ ਹੀ ਸੀਗੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਆਪਾਂ ਅੱਗੇ ਇਹ ਵੀਡੀਓ ਜਿਹੜੀਆਂ ਹੈਗੀਆਂ ਹੋਰ ਵੀ ਬਣਾਉਂਦੇ ਰਵਾਂਗੇ। ਸਾਰੇ ਬੱਚਿਆਂ ਨੇ The Teachers TV ਸਾਡਾ YouTube channel ਆ ਜਿਹੜਾ ਹੈਗਾ, ਉਹਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਤੁਹਾਨੂੰ ਬੈਲ ਆਈਕਨ ਦਾ ਬਟਨ ਆ ਜਿਹੜਾ ਦੱਬ ਦਿਓ ਤਾਂ ਕਿ ਤੁਹਾਨੂੰ ਵੀਡੀਓ ਜਲਦੀ ਤੋਂ ਜਲਦੀ ਮਿਲ ਸਕੇ। ਸੋ ਇਹ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਜਰੂਰ ਕਮੈਂਟ ਕਰਕੇ ਦੱਸਣਾ। ਸਾਰੇ ਬੱਚੇ ਜਾਂ ਟੀਚਰ ਸਾਹਿਬਾਨ ਇਹਨੂੰ ਆਪਦੀ ਕਲਾਸ ਦੇ ਵਿੱਚ ਵੀ ਲਗਾ ਸਕਦੇ ਆ। ਧੰਨਵਾਦ ਜੀ।